ਤੇਰਾਂ ਸਾਲ ਪੁਰਾਣੇ ਰਿਸ਼ਵਤ ਮਾਮਲੇ ਦੇ ਵਿੱਚ ਮੁਹਾਲੀ ਦੇ ਸਾਬਕਾ ਡੀਐਸਪੀ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ। ਦੋ ਹਜ਼ਾਰ ਗਿਆਰਾਂ ਦੇ ਵਿੱਚ ਮੁਹਾਲੀ ਦੇ ਕਸਬਾ ਮੁੱਲਾਂਪੁਰ ਦੇ ਇੱਕ ਬਿਲਡਰ ਤੋਂ ਦੋ ਲੱਖ ਰੁਪਏ ਦੀ ਰਿਸ਼ਵਤ ਮੰਗੀ ਗਈ ਸੀ। ਸੋ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਸੀਬੀਆਈ ਦੇ ਹੁਕਮਾਂ ਤੇ ਪੁਲਿਸ ਨੇ ਹਿਰਾਸਤ ਦੇ ਵਿੱਚ ਵੀ ਲਿਆ ਸੀ। ਸਾਬਕਾ ਡੀਐਸਪੀ ਦੇ ਘਰ ਦੇ ਵਿੱਚੋਂ ਲੱਖਾਂ ਰੁਪਏ ਬਰਾਮਦ ਵੀ ਹੋਏ ਸੀ। ਲੇਕਿਨ ਹੁਣ ਤੇਰਾਂ ਸਾਲ ਪੁਰਾਣੇ ਰਿਸ਼ਵਤ ਮਾਮਲੇ ਦੇ ਵਿੱਚ ਮੁਹਾਲੀ ਦੇ ਸਾਬਕਾ ਡੀਐਸਪੀ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ। ਸੋ ਰਾਕਾ ਗੇਰਾ ਦੀ ਸਜ਼ਾ ਤੇ ਭਲਕੇ ਜਿਹੜਾ ਹੈ ਉਹ ਫੈਸਲਾ ਆਏਗਾ। ਸੋ ਦੋ ਹਜ਼ਾਰ ਗਿਆਰਾਂ ਦੇ ਵਿੱਚ ਮੁਹਾਲੀ ਦੇ ਕਸਬਾ ਮੁੱਲਾਂਪੁਰ ਦੇ ਇੱਕ ਬਿਲਡਰ ਤੋਂ ਦੋ ਲੱਖ ਰੁਪਏ ਦੀ ਰਿਸ਼ਵਤ ਮੰਗੀ ਗਈ ਸੀ। ਸੋ ਸਾਬਕਾ ਡੀਐਸਪੀ ਦੇ ਘਰੋਂ ਲੱਖਾਂ ਰੁਪਏ ਬਰਾਮਦ ਵੀ ਹੋਏ ਸੀ, ਤਾਂ ਸੀਬੀਆਈ ਦੇ ਹੁਕਮਾਂ ਤੇ ਪੁਲਿਸ ਨੇ ਹਿਰਾਸਤ ਦੇ ਵਿੱਚ ਵੀ ਲਿਆ ਸੀ। ਸੋ ਪੁਰਾਣਾ ਮਾਮਲਾ ਜਿਸ ਦੇ ਵਿੱਚ ਦੋਸ਼ੀ ਕਰਾਰ ਦਿੱਤਾ ਗਿਆ। ਸੋ ਰਾਕਾ ਗੇਰਾ ਦੀ ਸਜ਼ਾ ਤੇ ਭਲਕੇ ਜਿਹੜਾ ਹੈ ਫੈਸਲਾ ਆਏਗਾ। ਫੋਨ ਲਾਈਨ ਤੇ ਮੇਰੇ ਸਹਿਯੋਗੀ ਮਨੀਸ਼ ਸ਼ੰਕਰ ਜੁੜੇ ਨੇ। ਮਨੀਸ਼, ਤੇਰਾਂ ਸਾਲ ਪੁਰਾਣੇ ਮਾਮਲੇ ਦੇ ਵਿੱਚ ਕੀ ਕੁਝ ਜਿਹੜਾ ਹੈ ਅਹਿਮ ਜਾਣਕਾਰੀ ਸਾਹਮਣੇ ਆਈ ਹੈ?
ਜੀ ਬਿਲਕੁਲ ਗੁਰਪ੍ਰੀਤ, ਡੀਐਸਪੀ ਰਾਕਾ ਗਿਰਾ ਸੀਗੇ, ਦੋ ਹਜ਼ਾਰ ਗਿਆਰਾਂ ਦੇ ਵਿੱਚ ਮੋਹਾਲੀ ਪੋਸਟਡ ਸਨ ਤੇ ਮੁੱਲਾਂਪੁਰ ਸਥਿਤ ਇੱਕ ਬਿਲਡਰ, ਨਿੱਜੀ ਬਿਲਡਰ ਸੀ ਕੇ ਕੇ ਮਲਹੋਤਰਾ ਦੇ ਨਾਮ ਦਾ, ਉਸ ਦੇ ਵੱਲੋਂ ਉਸ ਤੇ ਪੰਜ ਐਫ ਆਈ ਆਰ ਰਜਿਸਟਰ ਰਜਿਸਟਰ ਕੀਤੀਆਂ ਗਈਆਂ ਸੀ, ਜਿਸ ਨੂੰ ਲੈ ਕੇ ਡੀਐਸਪੀ ਰਾਕਾ ਗਿਰਾ ਵੱਲੋਂ ਦੋ ਲੱਖ ਰੁਪਏ ਦੀ ਜੋ ਉਹਦੇ ਵੱਲੋਂ ਸ਼ਿਕਾਇਤ ਦਿੱਤੀ ਗਈ ਹੈ ਸੀਬੀਆਈ ਨੂੰ ਬਿਲਡਰ ਵੱਲੋਂ। ਉਹਦੇ 'ਚ ਇਹ ਲਿਖਿਆ ਗਿਆ ਕਿ ਮੇਰੇ ਕੋਲੋਂ ਮੇਰੇ ਪੰਜ ਕੇਸ ਸੈਟਲ ਸੈਟਲ ਕਰਨ ਸੰਬੰਧੀ ਡੀਐਸਪੀ ਰਾਕਾ ਗਿਰਾ ਵੱਲੋਂ ਮੇਰੇ ਕੋਲੋਂ ਦੋ ਲੱਖ ਰੁਪਏ ਦੀ ਰਿਸ਼ਵਤ ਮੰਗੀ ਜਾ ਰਹੀ ਹੈ, ਜਿਸ 'ਚ ਕਿ ਬਿਲਡਰ ਦੇ ਨਿੱਜੀ ਉਹਦੇ ਚੰਡੀਗੜ੍ਹ ਸਥਿਤ ਉਹਨਾਂ ਦੇ ਨਿੱਜੀ ਘਰ ਵਿੱਚ ਘਰ ਵਿੱਚ ਜਾ ਕੇ ਉਸ ਨੂੰ ਇੱਕ ਲੱਖ ਰੁਪਏ ਦੀ ਪਹਿਲੀ ਕਿਸ਼ਤ ਸੀਬੀਆਈ ਦਾ ਟਰੈਪ ਲਗਵਾਇਆ ਤੇ ਸੀਬੀਆਈ ਨੇ ਰੰਗੇ ਹੱਥੀਂ ਇੱਕ ਲੱਖ ਰੁਪਏ ਦੀ ਰਿਸ਼ਵਤ ਲੈਂਦੇ ਡੀਐਸਪੀ ਰਾਕਾ ਗਿਰਾ ਨੂੰ ਗ੍ਰਿਫਤਾਰ ਕੀਤਾ ਸੀ। ਉਸ ਤੋਂ ਬਾਅਦ ਇਹ ਕੇਸ ਕਾਫੀ ਲੰਬਾ ਚੱਲਿਆ। ਦੋ ਹਜ਼ਾਰ ਅਠਾਰਾਂ ਦੇ ਵਿੱਚ ਡੀਐਸਪੀ ਰਾਕਾ ਗਿਰਾ ਵੱਲੋਂ ਹਾਈ ਕੋਰਟ ਦਾ ਰੁਖ ਕੀਤਾ ਗਿਆ ਤੇ ਕੇਸ ਦੇ ਉੱਪਰ ਸਟੇ ਲਗਵਾ ਦਿੱਤੀ ਗਈ ਸੀ ਤੇ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਵਾਰ ਫੇਰ ਪੰਜ ਸਾਲ ਦੀ ਸਟੇ ਲੱਗੀ ਸੀ ਤੇ ਪੰਜ ਸਾਲ ਦੀ ਸਟੇ ਤੋਂ ਬਾਅਦ ਦੋ ਹਜ਼ਾਰ ਤੇਈ ਅਗਸਤ ਮਹੀਨੇ 'ਚ ਇੱਕ ਵਾਰ ਫੇਰ ਕੇਸ ਦਾ ਟ੍ਰਾਇਲ ਸ਼ੁਰੂ ਹੋਇਆ ਤੇ ਬੀਤੇ ਜਿਹੜਾ ਕੱਲ੍ਹ ਸਵੇਰੇ ਉਹਨਾਂ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ। ਇੱਕ ਲੱਖ ਰੁਪਏ ਰਿਸ਼ਵਤ ਦੇ ਮਾਮਲੇ ਵਿੱਚ ਡੀਐਸਪੀ ਰਾਕਾ ਗਿਰਾ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ ਤੇ ਕੱਲ੍ਹ ਸੱਤ ਫਰਵਰੀ ਨੂੰ ਉਹਨਾਂ ਨੂੰ ਇਸ ਮਾਮਲੇ ਦੀ ਸਜ਼ਾ ਸੁਣਾਈ ਜਾਏਗੀ।
ਸੋ ਮਨੀਸ਼, ਸੀਬੀਆਈ ਦੇ ਹੁਕਮਾਂ ਤੇ ਪੁਲਿਸ ਨੇ ਜਦੋਂ ਹਿਰਾਸਤ ਦੇ ਵਿੱਚ ਲਿਆ ਸੀ ਜਾਂ ਫਿਰ ਕਹਿ ਲਈਏ ਕਿ ਡੀਐਸਪੀ ਦੇ ਘਰੋਂ ਲੱਖਾਂ ਰੁਪਏ ਮਿਲੇ ਸੀ, ਆਖਿਰ ਐਗਜ਼ੈਕਟ ਕੋਈ ਪਤਾ ਲੱਗਿਆ ਕਿ ਕਿੰਨੀ ਰਕਮ ਜਿਹੜੀ ਬਰਾਮਦ ਕੀਤੀ ਗਈ ਸੀ ਡੀਐਸਪੀ ਦੇ ਘਰੋਂ?
ਜੀ, ਇੱਕ ਦੋ ਲੱਖ ਰੁਪਏ ਜਿਹੜਾ ਟੋਟਲ ਮਾਮਲਾ ਸੀ ਸੈਟਲ ਹੋਇਆ ਸੀ। ਦੋ ਲੱਖ ਦੇ ਵਿੱਚੋਂ ਇੱਕ ਲੱਖ ਰੁਪਏ ਦੀ ਰਿਸ਼ਵਤ ਜਿਹੜੀ ਹੈ ਪਹਿਲੀ ਕਿਸ਼ਤ ਵਜੋਂ ਉਹਨਾਂ ਨੂੰ ਦਿੱਤਾ ਜਾ ਰਿਹਾ ਸੀ ਤੇ ਉਸ ਵਕਤ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਰੰਗੇ ਹੱਥੀਂ ਗ੍ਰਿਫਤਾਰ ਕਰ ਲਿਆ ਗਿਆ।
ਠੀਕ ਹੈ, ਸ਼ੁਕਰੀਆ ਤਮਾਮ ਜਾਣਕਾਰੀ ਦੀ ਸਾਂਝ ਪਾਉਣ ਦੇ ਲਈ। ਸੱਤਾ ਤੇਰਾਂ ਸਾਲ ਪੁਰਾਣੇ ਰਿਸ਼ਵਤ ਮਾਮਲੇ ਦੇ ਵਿੱਚ ਮੁਹਾਲੀ ਦੇ ਡੀਐਸਪੀ ਦੋਸ਼ੀ ਕਰਾਰ ਦਿੱਤੇ ਗਏ। ਦੋ ਹਜ਼ਾਰ ਗਿਆਰਾਂ ਦੇ ਵਿੱਚ ਮੁਹਾਲੀ ਦੇ ਕਸਬਾ ਮੁੱਲਾਂਪੁਰ ਦੇ ਇੱਕ ਬਿਲਡਰ ਤੋਂ ਦੋ ਲੱਖ ਰੁਪਏ ਦੀ ਰਿਸ਼ਵਤ ਮੰਗੀ ਗਈ ਸੀ। ਸੋ ਸੀਬੀਆਈ ਦੇ ਹੁਕਮਾਂ ਤੇ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ ਤੇ ਡੀਐਸਪੀ ਦੇ ਘਰੋਂ ਲੱਖਾਂ ਰੁਪਏ ਬਰਾਮਦ ਕੀਤੇ ਗਏ ਸੀ। ਤੇ ਹੁਣ ਦੇਖਣਾ ਹੋਏਗਾ ਕਿ ਭਲਕੇ ਸੀਬੀਆਈ ਦੇ ਹੁਕਮਾਂ ਤੇ ਜਿਹੜਾ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ ਸੀ ਤਾਂ ਰਾਕਾ ਗੇਰਾ ਦੀ ਸਜ਼ਾ ਤੇ ਭਲਕੇ ਜਿਹੜਾ ਫੈਸਲਾ ਆਏਗਾ, ਕੀ ਕੁਝ ਆਏਗਾ, ਦੇਖਣ ਵਾਲੀ ਗੱਲ ਰਹੇਗੀ।